ਮੇਰਾ ਨਾਮ ਕਸ਼ਮੀਰ ਸਿੰਘ ਜੀ, ਪਿੰਡ ਸੇਖੋਵਾਲ।
ਜੀ, ਜੋ ਅੱਜ ਇੱਥੇ ਸੇਖੇਵਾਲ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਆ, ਗਲਾਡਾ ਵੱਲੋਂ ਜੋ ਜ਼ਮੀਨਾਂ ਤੁਹਾਡੀਆਂ ਲਗਾਤਾਰ ਅ, ਪੱਠਿਆਂ ਦੇ ਵਿੱਚ ਬੀਜੀਆਂ ਆ, ਦੇਖਿਆ ਕਿ ਜੀਸੀਬੀਆਂ ਵੀ ਚਲਾਈਆਂ ਜਾ ਰਹੀਆਂ, ਤਾਂ ਪਹਿਲਾਂ ਕਾਰਨ ਦੱਸੋ ਕੀ ਕਾਰਨ ਹੈ?
ਕਾਰਨ ਜੀ ਇਹ ਸਾਡੇ ਨਾਲ ਕਾਰਨ ਤੇ ਧੱਕਾ ਹੀ ਆ। ਇਹ ਸਾਡਾ ਹਾਈ ਮਾਨਯੋਗ ਹਾਈ ਕੋਰਟ ਵਿੱਚ ਕੇਸ ਚੱਲਦਾ, ਸਿਵਲ ਕੋਰਟ ਵਿੱਚ ਵੀ ਕੇਸ ਚੱਲ ਰਹੇ ਆ। ਇਹਨਾਂ ਨੂੰ ਅਸੀਂ ਪੁੱਛਿਆ ਵੀ ਕੋਈ ਸਾਨੂੰ ਆਰਡਰ ਦਿਖਾਓ ਕਿਸੇ ਕੋਰਟ ਦਾ ਵੀ ਸਾਡੇ ਵੀ ਤੁਸੀਂ ਕਿਹਦੇ ਆਰਡਰਾਂ ਨਾਲ ਆਏ ਹੋ ਇੱਥੇ, ਤੇ ਉਹ ਕਹਿੰਦੇ ਵੀ ਸਾਡਾ ਕੋਲ ਕੋਈ ਆਰਡਰ ਨਹੀਂ, ਸਾਡੀ ਇਹ ਲੈਂਡ ਸਾਡੀ ਆ। ਅਸੀਂ ਆਖਿਆ ਜੇ ਤੁਹਾਡੀ ਲੈਂਡ ਆ ਤਾਂ ਤੁਸੀਂ ਕੋਰਟ ਵਿੱਚ ਕਿਉਂ ਨਹੀਂ ਜਾ ਕੇ ਦੱਸਦੇ ਵੀ ਇਹ ਸਾਡੀ ਲੈਂਡ ਆ, ਤੇ ਕੋਰਟ ਵਿੱਚ ਜਾ ਕੇ ਦੱਸੋ ਤੁਸੀਂ। ਤਾਂ ਜਵਾਬ ਤਿੰਨ ਸਾਲ ਹੋ ਗਏ ਆ ਲਗਭਗ ਮਾਨਯੋਗ ਹਾਈ ਕੋਰਟ ਵਿੱਚ ਕੇਸ ਚੱਲਦੇ ਨੂੰ, ਲਾਰਾ ਲਾਰੇ ਤੇ ਲਾਰਾ ਇਹਨਾਂ ਦਾ ਵਕੀਲ ਲਾਈ ਜਾਂਦਾ ਜੀ, ਅਸੀਂ ਅਗਲੀ ਤਰੀਕ ਨੂੰ ਦੇ ਦਾਂਗੇ ਜਵਾਬ, ਅਗਲੀ ਤਰੀਕ ਨੂੰ ਜਵਾਬ ਦੇ ਦਾਂਗੇ। ਤੇ ਹਰ ਸਾਲ ਆਉਂਦੇ ਆ ਤੇ ਇਸ ਵਾਰ ਸਾਡੀਆਂ ਫਸਲਾਂ ਵਾਹ ਜਾਂਦੇ ਆ ਇਹ, ਤੇ ਅਸੀਂ ਮਸਾਂ ਤੇ ਬੀਜਦੇ ਆ। ਅੱਗੇ ਤੁਹਾਨੂੰ ਪਤਾ ਵੀ ਆ ਵੀ ਅਸੀਂ ਸਰਕਾਰ ਨੂੰ ਵੀ ਸਾਰਾ ਕੁਛ ਹੀ ਜਾਣਦੀ ਆ ਵੀ ਇਹ ਗਰੀਬ ਪਿੰਡ ਆ, ਵੀ ਇੱਕ ਵਾਰੀ ਕਿਸਾਨ ਮਾੜਾ ਕਿਸਾਨ ਜਿਹੜਾ ਇੱਕ ਵਾਰੀ ਫਸਲ ਮਸਾਂ ਬੀਜਦਾ, ਦੂਜੀ ਵਾਰੀ ਕਿੱਥੋਂ ਬੀਜਣ ਜੋਗਾ ਰਹਿੰਦਾ। ਇਹ ਨੁਕਸਾਨ ਕਰਕੇ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ ਇਹ ਪਤਾ ਨਹੀਂ ਇਹ ਕੀ ਕਹਿੰਦੇ ਉਹਨਾਂ ਨੂੰ, ਕੀ ਨਹੀਂ ਕਹਿੰਦੇ, ਪਰ ਸਾਨੂੰ ਕੋਈ ਆਰਡਰ ਨਹੀਂ ਦਿਖਾਉਂਦੇ ਇਹ। ਤੇ ਅਸੀਂ ਆਖਿਆ ਵੀ ਸਾਡੇ ਕੋਲ ਕੋਰਟ ਦੇ ਆਰਡਰ ਆ, ਵੀ ਕੋਰਟ ਦੇ ਵਿੱਚ ਕੇਸ ਲੱਗਿਆ, ਵੀ ਪਹਿਲਾਂ ਤੁਸੀਂ ਕੋਰਟ ਨੂੰ ਤਾਂ ਜਵਾਬ ਦਿਓ, ਫਿਰ ਅਸੀਂ ਫਿਰ ਤਾਂ ਤੁਸੀਂ ਕਰੋਗੇ ਹੀ। ਪਰ ਉਹ ਆਰਡਰ ਕੋਈ ਨਹੀਂ ਇਹਨਾਂ ਕੋਲੇ ਹੁੰਦਾ, ਤੇ ਆਰਡਰ ਨਾ ਕਿ ਸਾਨੂੰ ਦਿਖਾਉਂਦੇ ਆ ਤਾਂ ਨਾ ਕੋਈ ਹੁੰਦਾ। ਕਹਿੰਦੇ ਜੀ ਸਰਕਾਰੀ ਕੰਮ ਆ ਜੀ, ਸਰਕਾਰੀ ਕੰਮ ਆ। ਹੁਣ ਸਰਕਾਰੀ ਕੰਮਾਂ ਤੇ ਲੋਕਾਂ ਦਾ ਨੁਕਸਾਨ ਕਰਨਾ ਇਹਨਾਂ ਨੇ।
ਤਾਂ ਕੁਝ ਅਧਿਕਾਰੀਆਂ ਵੱਲੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਅਗਰ ਤੁਹਾਡੇ ਕੋਲ ਕੋਈ ਸਟੇ ਆ ਤਾਂ ਸਟੇ ਦਿਖਾਓ, ਤਾਂ ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ
ਹੋ? ਸਟੇ ਤੇ ਦੇਖੋ ਜੀ, ਜੇ ਸਾਨੂੰ ਇਹ ਕੋਈ ਕੋਰਟ ਦੇ ਵਿੱਚ ਜਵਾਬ ਦੇਣਗੇ ਤੇ ਤਾਂ ਹੀ ਕੋਰਟ ਸਾਨੂੰ ਸਟੇ ਦੇਊਗੀ, ਪਰ ਇਹ ਸਰਕਾਰ ਦਾ ਪੱਖ ਜਾਣਨਾ ਹੁੰਦਾ ਕੋਰਟ ਨੇ ਜ਼ਰੂਰੀ ਤੇ ਪਰ ਇਹ ਜਵਾਬ ਨਹੀਂ ਦਿੰਦੇ, ਲੰਮਾ ਖਿੱਚੀ ਜਾਂਦੀ।
ਜੀ,
ਪਿਛਲੀ ਵਾਰੀ ਵੀ ਇਹ ਤੀਹ ਜੂਨ ਨੂੰ ਆਏ ਸੀ, ਛੇ ਜੂਨ ਨੂੰ ਆਏ ਤੇ ਆ ਕੇ ਸਾਡੀਆਂ ਫਸਲਾਂ ਤੇ ਬੋਰ ਪੱਟ ਗਏ। ਐਤਕੀ ਫਿਰ ਹੁਣ ਸਾਡੇ ਬੋਰ ਤੇ ਜਿਹੜੀਆਂ ਹੁਣ ਵਿੱਚ ਬਣੀਆਂ ਸੀ ਮਾੜੀਆਂ ਜਿਹੀਆਂ ਕੋਠੀਆਂ, ਮਤਲਬ ਜਿਹੜੀਆਂ ਬੰਬੀਆਂ ਦੇ ਉੱਤੇ ਸਾਡੇ ਬਣਿਆ ਹੁੰਦਾ ਇੱਕ ਕਮਰਾ ਬਣਿਆ ਹੁੰਦਾ, ਉਹ ਕਮਰੇ ਵੀ ਢਾਹ ਗਏ ਐਤਕੀ, ਤੇ ਫਸਲਾਂ ਤੇ ਜਿਹੜੀਆਂ ਵਾਹ ਕੇ ਗਏ ਵਾਹ ਕੇ ਗਏ ਹੀ ਆ। ਇਹ ਸਾਡੇ ਨਾਲ ਲਗਾਤਾਰ ਧੱਕਾ ਹੋ ਰਿਹਾ। ਅਸੀਂ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਮੁੱਖ ਮੰਤਰੀ ਸਾਹਿਬ ਨੇ ਇਹ ਜਦੋਂ ਕਿਹਾ ਸੀ ਵੀ ਆਪਣੀ ਗਿਆਰਾਂ ਜੁਲਾਈ ਤੇਈ ਨੂੰ ਇਹਨਾਂ ਨੇ ਫੈਸਲਾ ਹੋਇਆ ਸੀ ਵੀ ਵਾਤਾਵਰਨ ਮਤਲਬ ਜਥੇਬੰਦੀ ਪਬਲਿਕ ਐਕਸ਼ਨ ਕਮੇਟੀ ਨਾਲ ਫੈਸਲਾ ਹੋਇਆ ਵੀ ਅਸੀਂ ਪੰਚਾਇਤ ਦੀ ਜ਼ਮੀਨ ਪੰਚਾਇਤ ਨੂੰ ਵਾਪਸ ਕਰਾਂਗੇ ਤੇ ਬਾਕੀ ਜਿਹੜੀਆਂ ਜ਼ਮੀਨਾਂ ਆ ਉਹ ਸਰਕਾਰ ਦੀਆਂ, ਉਹ ਸਰਕਾਰ ਕੋਲ ਹੀ ਰਹਿਣਗੀਆਂ, ਪਰ ਪੰਚਾਇਤ ਦੀ ਜ਼ਮੀਨ ਜਿਹੜੀ ਆ ਉਹਨੂੰ ਪੰਚਾਇਤ ਨੂੰ ਵਾਪਸ ਕਰਨ ਦਾ ਕਿ ਵੀ ਅੱਜ ਮੇਰਾ ਦੋ ਸਾਲ ਤੋਂ ਲਗਭਗ ਹੋ ਗਿਆ ਵੀ ਅਜੇ ਤੱਕ ਇਹ 'ਤੇ ਕਾਰਵਾਈ ਨਹੀਂ। ਅਸੀਂ ਤੇ ਕਹਿੰਦੇ ਹਾਂ ਵੀ ਗਲਾਡਾ ਨੂੰ ਇਹ ਕੋਈ ਸਰਕਾਰ ਸਖਤੀ ਕਰੇ, ਇਹਨਾਂ ਨੂੰ ਕਹੇ ਭਾਈ ਆਪਣੇ ਜਿਹੜੇ ਵੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਆਪਣੀ ਫੁੱਲ ਆਪਣੀ ਉ- ਉੱਤੇ ਮਤਲਬ ਆਪਣੇ ਜ਼ਬਾਨ ਤੇ ਫੁੱਲ ਤੇ ਚੜਾਉਣ ਉਹ ਵੀ ਜੋ ਕਿ ਗ- ਗਰੀਬ ਬੰਦੇ ਨੂੰ ਦੀ ਰੋਜੀ ਰੋਟੀ ਹੈ, ਇਹ ਰੋਜੀ ਰੋਟੀ ਦੇ ਵਿੱਚ ਲੱਤ ਨਾ ਮਾਰਨ ਇਹ ਗਲਾਡਾ ਵਾਲੇ ਆ ਕੇ।
ਜੀ, ਤੁਸੀਂ ਕਿਸੇ ਗਲਾਡਾ ਨਾਲ ਜਾਂ ਕਿਸੇ ਜਾਈ ਨਾਲ, ਕਿਸੇ ਸੀਨੀਅਰ ਅਧਿਕਾਰੀ ਨਾਲ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਗੱਲ ਕਰਕੇ ਰਾਜੀ ਨਹੀਂ।
ਹੂੰ।
ਅਸੀਂ ਆਖਿਆ ਸਾਨੂੰ ਆਰਡਰ ਦਿਖਾਓ ਵੀ ਇੱਥੇ ਤੁਹਾਡੇ ਕੋਲ ਕਿਹੜੇ ਕੋਰਟ ਦੇ ਆਰਡਰ ਆ, ਵੀ ਸਾਡਾ ਕੋਰਟਾਂ ਵਿੱਚ ਕੇਸ ਚੱਲਦਾ ਤੇ ਕੋਰਟ ਨੇ ਕੋਈ ਆਰਡਰ ਦਿੱਤੇ ਹੋਣੇ ਆ।
ਜੀ।
ਕਹਿੰਦੇ ਸਾਨੂੰ ਕੋਰਟਾਂ ਦੇ ਆਰਡਰ ਦੀ ਲੋੜ ਹੀ ਨਹੀਂ।
ਜੀ, ਮੀਡੀਆ ਨਾਲ ਵੀ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਗੱਲਬਾਤ ਕੀਤੀ ਗਈ ਹੈ?
ਬਹੁਤ ਰੁੱਖੇ ਸੁਭਾਅ ਨਾਲ ਬੋਲਦੇ ਆ, ਐਂ ਜਿਵੇਂ ਉਹ ਸ਼ਰੇਆਮ ਧੱਕੇ ਵਾਲੀ ਗੱਲ ਆ ਵੀ ਹੁਣ ਜਿਵੇਂ ਕੋਈ ਇਸ ਅ, ਨਾ ਤੇ ਲੋਕਾਂ ਦਾ ਕੋਈ ਅ, ਵਾਲੀ ਵਾਰਸ ਲੱਗਦਾ ਤੇ ਨਾ ਕੋਈ ਇੱਥੇ ਮੀਡੀਆ ਦਾ ਕੋਈ ਵਾਲੀ ਵਾਰਸ ਲੱਗਦਾ, ਜਿਹੜੇ ਹਿਸਾਬ ਨਾਲ ਗ- ਗੱਲ ਕਰਦੇ ਆ ਇਹ।
ਜੀ।
ਵੀ ਇਹ ਐਂ ਲੱਗਦੇ ਵੀ ਜਿਵੇਂ ਸਾਰੀ ਦੁਨੀਆ ਦੇ, ਸਾਰੇ ਪੰਜਾਬ ਦੇ ਮਾਲਕ ਇਹ ਗਲਾਡਾ ਵਾਲੇ ਹੁੰਦੇ ਆ। ਤੇ ਇਹ ਤੇ ਹੁਣ ਨਾ ਕਿਸੇ ਅ, ਅਧਿਕਾਰੀ ਕੋਈ ਸਾਡੇ ਨਾਲ ਕੋਈ ਗੱਲ ਕਰਦਾ ਤੇ ਗੱਲ ਕਰਕੇ ਕੋਈ ਰਾਜੀ ਨਹੀਂ। ਜੇ ਉਹਨਾਂ ਨੂੰ ਕੋਈ ਸਵਾਲ ਕਰੀਦਾ ਤੇ ਉਹ ਕਹਿੰਦਾ ਉ- ਉੱਪਰਲੇ ਅਫਸਰ ਨਾਲ ਕਰੋ, ਉੱਪਰਲੇ ਅਫਸਰ ਨਾਲ। ਹੁਣ ਪਤਾ ਨਹੀਂ ਉੱਪਰਲਾ ਅਫਸਰ ਇਹਨਾਂ ਦਾ ਹੈ ਕਿਹੜਾ ਆ। ਤੇ ਜ਼ਮੀਨ ਸਾਡੀ, ਫਸਲਾਂ ਸਾਡੀਆਂ ਇਹਨਾਂ ਨੂੰ ਨੁਕਸਾਨੀਆਂ ਜਾਂਦੀਆਂ ਤੇ ਅਫਸਰ ਪਤਾ ਨਹੀਂ ਇਹਨਾਂ ਦਾ ਉਤਲਾ ਕਿਹੜਾ ਆ। ਸਾਨੂੰ ਉੱਤੋਂ ਆਰਡਰ ਆ ਜੀ, ਉੱਤੋਂ ਆਰਡਰ। ਹੁਣ ਉੱਤੋਂ ਪਤਾ ਨਹੀਂ ਅ, ਕਿੱਥੋਂ ਅ, ਪਰਮਾਤਮਾ ਦੇ ਘਰੋਂ ਕੋਈ ਆਰਡਰ ਆਏ ਆ ਕਿ ਜਾਂ ਕਿੱਥੋਂ ਆਰਡਰ ਆਏ ਆ ਇਹਨਾਂ ਨੂੰ।